ਜਲੰਧਰ ਦੇ ਵਿੱਚੋਂ ਲੋਕਾਂ ਨੇ ਜਾ ਕੇ ਜਲੰਧਰ ਦਾ ਇਹ ਨਹੀਂ ਪੰਜਾਬ ਦਾ ਤੇ ਪੰਜਾਬੀਅਤ ਦਾ ਪਾਹਰਲੇ ਦੇਸ਼ਾਂ ਦੇ ਵਿੱਚ ਨਾਮ ਵੱਡਾ ਕੀਤਾ ਹੈ ਜਿਹੜੇ ਇੱਥੇ ਰਹਿੰਦੇ ਆ ਸਾਡੇ ਲੀਡਰ ਉਹ ਸਾਡਾ ਨਾਮ ਰੋਲ ਰਹੇ ਹੈ ਸਾਡਾ ਨੂੰ ਬਦਨਾਮ ਕਰ ਰਹੇ ਹੈ ਗਲੀ ਗਲੀ ਦੇ ਵਿੱਚ ਵਿਕ ਰਹੇ ਹੈ ਦਰ ਦਰ ਤੇ ਘੁੰਮਦੇ ਆ ਵਿਕਣ ਵਾਸਤੇ ਪਹਿਲਾਂ ਇੱਕ ਪਾੜੀ ਜਾਂਦੇ ਆ ਫਿਰ ਦੂਸਰੀ ਜਾਂਦੇ ਆ ਫਿਰ ਤੀਸਰੀ ਚਲੇ ਜਾਂਦੇ ਚੌਥੀ ਦਾ ਪਤਾ ਕੋਈ ਨਹੀਂ ਕੱਟ ਚਲੇ ਜਾਂਦਾ ਇਹ ਹਾਲਾਤ ਸਾਡੇ ਐਮਪੀ ਲੈਵਲ ਦੇ ਤੇ ਐਮਐਲਏ ਲੈਵਲਾਂ ਦੇ ਲੀਡਰ ਦਾ ਜਿਹੜੇ ਬਕਾਊ ਹੋ ਚੁੱਕੇ ਐ ਤੇ ਗੰਦਲਾ ਕਰਿਆ ਸਿਸਟਮ ਨੂੰ ਜੀਪੀ ਨੇ ਖਾਸੌਰ ਤੇ ਤੇ ਆਮ ਆਦਮੀ ਪਾਰਟੀ ਨੇ ਖਾਸੌਰ ਤੇ ਇੱਥੇ ਰਿੰਕੂ ਕਾਂਗਰਸ ਤੋਂ ਗਿਆ ਐਸੀ ਰੌਲਾ ਨਹੀਂ ਪਾਇਆ ਕਿ ਬਸ ਸਾਡਾ ਗਦਾਰ ਸੀਗਾ ਜਾਂ ਕਿਆ ਸੀਗਾ ਲੇਕਿਨ ਜਦੋਂ ਉਹਨਾਂ ਨੂੰ ਛੱਡ ਕੇ ਅੱਗੇ ਚਲੇ ਗਿਆ ਕਿਉਂਕਿ ਉਹਦਾ ਤਾਂ ਕਰਜ਼ਾਰ ਹੈ ਕੋਈ ਨਹੀਂ ਬੱਜਿਆ ਜਿਹੜਾ ਇੱਕ ਢੇੜੀ ਟੱਪ ਗਿਆ ਉਹਨੇ ਪਤਾ ਨਹੀਂ ਕਿੰਨੀਆਂ ਟੱਪੜੀਆਂ ਜਾਂ ਦੂਸਰੀ ਟੱਪੀ ਜਾਂ ਤੇ ਇਹਨਾਂ ਨੇ ਪੂਰੇ ਜਨਿੰਦਰ ਦੇ ਵਿੱਚ ਗਰਦਾਰ ਦੇ ਪੋਸਟਰ ਲਾ ਕੇ بڑے ਜਲੂਸ ਕੱਢੇ ਰਿਹਾ ਪੂਰੇ ਕਿ ਅੱਜ ਅਕਾਲੀ ਦਰਦਾਰ ਗਰਦਾਰ ਲੈ ਕੇ ਉਹ ਟਿਕਟ ਦਿੱਤੀ ਆ ਉਹਦੇ ਕਿਹੜੇ ਪੋਸਟਰ ਲਾਣਗੇ ਮੈਂ ਇਹ ਪੁੱਛਣਾ ਚਾਹਦਾ ਭਗਵੰਤ ਮਾਨਜੀ ਲੈ ਕੇ ਕਿ ਅੱਜ ਪਵਨ ਕੁਮਾਰ ਟੀਨੂ ਦੇ ਮੈਂ ਕਿਹੜੇ ਪੋਸਟਰ ਲਗਾਵਾ ਪੰਜਾਬ ਜਿਲੰਦਰ ਦੀਆਂ ਗਲੀਆਂ ਦੇ ਵਿੱਚੋਂ ਇਨਕਲਾਬੀ ਹੈ ਕੀ ਆ ਉਹ ਗਰਦਾਰ ਹੈ